ਆ ਦੇਖੋ ਜੀ ਜਿਹੜਾ ਦਰਿਆ ਦੇ ਲੱਗ ਲੱਗੇ ਲੱਗਦਾ ਪਿਆ ਮਤਲ ਤੁਹਾਨੂੰ ਆਪ ਨੇ ਕੈਮਰੇ ਚ ਜੀ ਤੁਸੀਂ ਦੇਖ ਸਕਦੇ ਆ ਆ ਦੇਖੋ ਜੀ ਜੋਨਾ ਸਾਰਾ ਡੁੱਬ ਚੁੱਕਿਆ ਹੈ ਇਸ ਤੋਂ ਪਿੱਛੇ ਸਾਰਾ 10 10000 ਨਹੀਂ 5000 ਦਾ ਕਿਲਾ ਮਤਲ ਇੱਧਰ ਬੰਦਾ ਸਾਡਾ ਇਹ ਡੁੱਬ ਚੁੱਕਿਆ ਜਿਹੜਾ ਆ ਥੋੜਾ ਬਚਾਈ ਖੜਿਆ ਸੀ ਇੱਧਰ ਬੰਨ ਪਾਈ ਜਾਣੇ ਜੀ ਅੱਜ 15 ਅਗਸਤ ਹੈ ਜੀ 15 ਅਗਸਤ ਲਈ ਆਰਥੇ ਜਾਦੀ ਬਣਾ ਰਿਹਾ ਪਰ ਤੁਹਾਨੂੰ ਕੋਈ ਜਾਦੀ ਨਹੀਂ ਸਾ ਅਸਾ ਵਟ ਬਣੇ ਕੰਮ ਜੇ ਕਰਦੇ ਪਏ ਆ ਬੰਨ ਬਣਾਈ ਆਨੇ ਜੀ ਵਿੱਚੋਂ ਪਾਣੀ ਦੇ ਵਿੱਚੋਂ ਮਿੱਟੀ ਚੱਕ ਕੇ ਲਾਈ ਆਨੇ ਜੀ ਕੋਈ ਇੱਥੇ ਕੋਈ ਮਹਿਕਮਾ ਸਾਨੂੰ ਆ ਕੇ ਨਹੀਂ ਸੋਲ ਤੇ ਦਿੱਤੇ ਸਾਡਾ ਪਤਾ ਨਹੀਂ ਲਿਆ ਕਿ ਪਿੱਛੋਂ ਪਾਣੀ ਵਧ ਰਿਹਾ ਹੈ ਘਟ ਰਿਹਾ ਹੈ ਕੋਈ ਮਤਲਬ ਸਾਨੂੰ ਕੋਈ ਮੈਸੇਜ ਨਹੀਂ ਦਿੰਦਾ ਉਹਨਾ ਕਿ ਅਸੀਂ ਆਦੀ ਹਿੰਮਤ ਨਾਲ ਆਦੀ ਜੋਸ਼ ਨਾਲ ਅਸੀਂ ਇਹ ਕੰਮ ਕਰਦੇ ਪਏ ਆ ਆਦੀ ਫਸਲ ਬਚਾਦੇ ਪਏ ਆ ਤੇ ਜਿਹੜੀ ਡੁੱਬ ਚੁੱਕੀ ਹੈ ਉਹ ਤਾਂ ਡੁੱਬ ਚੁੱਕੀ ਹੈ ਤੇ ਜਿਹੜੀ ਬਚਦੀ ਉਹ ਤਾਂ ਬਚਾਈਏ ਇਹ ਘਟੋ ਘਟ ਗੀਏ ਇਹ ਫਾਟਾ ਬਹੁਤ ਇਧਰ ਨੀਵਾ ਥਾ ਜੀ ਸਾਡਾ ਇਧਰ 2000 ਏਕੜ ਮਤਲਬ ਨਾਲ ਦੀ ਨਾਲ ਹੀ ਡੁੱਬ ਜਾਗੀ ਇੱਕ ਦੋ ਘੰਟੇ થી ਕਿਉਂ ਇਹ ਪਾਣੀ ਤੁਸੀਂ ਆਪ ਦੇਖ ਰਹੇ ਕੈਮਰੇ ਚ ਬਹੁਤ ਉੱਚਾ ਖੜਾ ਹੈ ਤੇ ਇਧਰ ਅਸੀਂ ਬੰਨੇ ਤੇ ਅੱਗੇ ਤਾਂ ਬਸ ਇਹ ਤਾਂ ਟੁੱਟਦੇ ਸਾਰੇ ਮਤਲਬ ਇਹਨੇ ਫਸਲ ਬਰਬਾਦ ਕਰ ਦੇਣੀ ਹੈ ਅੱਗੇ ਕਿਸ ਕਿਸ ਤਰ੍ਹਾਂ ਦੀ ਫਸਲ ਜੋਨਾ ਆ ਜਾ ਹੋਰ ਵੀ ਕੀ ਫਸਲ ਲੱਗੀ ਜੋਨਾ ਗਿਆ ਫਸਲਾ ਮਤਲਬ ਸਬਜ਼ੀਆਂ ਗਿਆ ਨੇ ਪੱਠੇ ਹੈਗੇ ਨੇ ਚਾਰਾ ਜਿਹੜਾ ਪਸ਼ੂਆਂ ਵਾਸਤੇ ਏ ਨੁਕਸਾਨ ਤਾਂ ਬਹੁਤ ਹੋਵੇਗਾ ਜੀ ਸਾਡਾ ਸਾਡੇ ਇੱਥੇ ਮਤਲਬ 2.5 300 ਕਿਲਾ ਤਾਂ ਮਤਲਬ ਹੋ ਚੁੱਕਾ ਹੈ ਜਿਹੜਾ ਤੁਹਾਡੇ ਕਲੇ ਪਿੰਡ ਦੇ ਹਾਂਜੀ ਹਾਂਜੀ ਮਤਲਬ ਜਿਹੜੀਆਂ ਨੀਵੇਂ ਨੀਵੇਂ ਫਾਟਾਂ ਨੇ ਸਾਰੀਆਂ ਪਾਣੀ ਨਾਲ ਭਰ ਚੁੱਕੀਆਂ ਨੇ ਕੁਝ ਅਸੀਂ ਜਿਹੜੇ ਫਾਟਾਂ ਵਿਚਾਈ ਖੜੇ ਆ ਉਹ ਆਪ ਹਿੰਮਤ ਕਰਦੇ ਪਿਆ ਅੱਜ ਦੇਖ ਲੋ ਜੀ 15 ਅਗਸਤ ਦੇ ਅਸੀਂ ਥਾਣੂ ਮਤਲਬ ਕੋਈ ਆਜ਼ਾਦੀ ਨਹੀਂ ਅਸੀਂ ਆਦਾ ਇੱਥੇ ਲੱਗੇ ਖੜੇ ਆ ਇਸ ਤੋਂ ਉੱਪਰ ਦੇਖੀਏ ਜੇ ਸਦਾਖੇ ਘਟਾਣੀ ਗੁਲਾਬਾ ਬੈਣੀ ਉਹ ਸਾਈਡ ਦਾ ਫਸਲਾਂ ਮਤਲਬ ਡੁੱਬ ਚੁੱਕੀਆਂ ਨੇ ਰੇਤੇ ਵਾਲੀ ਬੈਣੀ ਜੰਗੜ ਬਾਕੀ ਆਨੀਵਾ ਬੋਨਾ ਨਾਨਕਾ ਆ ਗਿਆ ਤੇਜਰਵਲਾ ਆ ਗਿਆ ਇਹ ਇਹ ਵੀ ਇਲਾਕੇ ਜਿਹੜੇ ਨੇ ਮਤਲਬ ਦਰਿਆ ਦੀ ਮਾਰਚ ਆਏ ਪਏ ਨੇ ਕੁ 2000 ਏਕੜ ਦਾ ਮਤਲਬ ਇਸ ਟਾਈਮ ਮਤਲਬ ਖਤਮ ਹੋ ਚੁੱਕੀ ਏ ਫਸਲ ਇਹ ਨੁਕਸਾਨ ਸਾਡਾ ਅੱਗੇ ਵੀ ਸਰਕਾਰ ਨੂੰ ਪੂ ਲਗੀ ਏ ਕਿ ਪਹਿਲਾਂ ਵੀ ਅਸੀਂ ਬੇਨਤੀਆਂ ਕੀਤੀਆਂ ਨੇ ਬੜੀਆਂ ਕਿ ਦਰਿਆ ਨੂੰ ਡੂੰਘਾ ਕੀਤਾ ਜਾਵੇ ਦਰਿਆ ਤੇ ਸਾਰਾ ਮਿੱਟੀ ਨਾਲ ਭਰਿਆ ਪਿਆ ਤੇ ਸਾਡੀ ਫਸਲ ਆਈ ਚੁਦ ਰਹਾ ਲੰਗਦਾ ਪੇ ਕੀ ਦੱਸੋ ਜੀ ਇਹ ਇੰਦੇ ਬਾਰੇ ਕੋਈ ਸਰਕਾਰ ਨਹੀਂ ਮੁੱਦਾ ਠਾਦੀ ਪਈ ਹੁਣ ਇਧਰ ਕੈਮਰਾ ਤੁਸੀਂ ਮਾਰੋਗੇ ਵਿੱਚ ਫਸਲਾਂ ਆ ਗਈਆਂ ਸੀ ਤੇ ਉਹ ਜਿਹੜਾ ਟਿੱਬੇ ਟੋਏ ਮਿੱਟੀ ਹੁਵੇ ਭਰੀ ਵੀ ਦਰਿਆ ਦੇ ਵਿੱਚ ਪਾਣੀ ਵਧੀ ਜਾਂਦਾ ਜੀ ਲਗਾਤਾਰ ਵਧੀ ਜਾਂਦਾ ਪਾਣੀ 1.5-2 ਫੁੱਟ ਜੀ ਕੱਲ ਸ਼ਾਮ ਤੋਂ ਲੈ ਕੇ ਹੁਣ ਤੱਕ ਵੱਧ ਚੁੱਕਿਆ ਜੀ ਅੱਜ ਜਿ ਬਤਾਉ ਪਾਣੀ ਅੱਥੇ ਜਿਵੇਂ ਜਿਵੇਂ ਮਿੱਟੀ ਲਈ ਜਾਂਨੇ ਬੰਨ ਬੰਨੀ ਜਾਂਨੇ ਉਹ ਹੋਰ ਵੱਧਾ ਪਿਆ ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਆਦੀ ਫਸਲ ਬਚਾਉਣ ਦੀ ਕਿਵੇਂ ਹਰ ਸਾਲ ਨੁਕਸਾਨ ਤਾਂ ਹੋ ਜਾਂਦਾ ਹੈ ਕਿ ਮੁਆਵਜ਼ਾ ਵੀ ਲੋਕ ਕਹਿੰਦੇ ਨਹੀਂ ਮਿਲਦਾ ਕੱਚੀਆਂ ਜ਼ਮੀਨਾਂ ਕਰਕੇ ਤੁਹਾਨੂੰ ਬਹੁਤ ਟੱਕੇ ਖਾਣੇ ਪੈਂਦੇ ਨੇ ਜੀ ਸਾਨੂੰ ਪਹਿਲਾਂ ਤਾਂ ਜਵਾਬ ਦਿੰਦੇ ਨੇ ਵੀ ਕੱਚੀਆਂ ਪੈੜੀਆਂ ਨੂੰ ਇਥੇ ਮਦਦ ਤੋਂੜੇ ਮੁਆਵਜ਼ਾ ਬਣਨਾ ਹੀ ਨਹੀਂ ਤੇ ਬਹੁਤ ਲੇਟ ਜਿਹੜਾ ਸਾਨੂੰ ਮੁਆਵਜ਼ਾ ਮਿਲਦਾ ਇਥੇ ਜੇ ਮਿਲਦਾ ਵੀ ਹੈ ਤਾਂ ਬਣਦਾ ਹੀ ਹੈ ਤਾਂ ਪੈਸੇ ਦਾ ਹਾਂ ਪੈਸਾ ਬੜਾ ਸਾਡਾ ਉਹਨੇ ਉੱਤੇ ਲੱਗ ਜਾਂਦੇ ਨੇ ਜਿੰਨੀ ਕੋ ਸਰਕਾਰ ਫਸਲ ਦਾ ਮੁਆਵਜ਼ਾ ਦਿੰਦੀ ਹੈ ਅਸੀਂ ਤਾਂ ਕਹਿੰਨੇ ਵੀ ਸਾਡੀ ਹੁਣ ਫਸਲ ਵੇਖੋ ਜੀ ਧੋਨਾ ਵਿਜਿਆ ਤੇ ਦੋ ਨਾਲ ਲੱਖ ਲੱਖ ਰੁਪਈਆ ਦਾ ਅੱਛੀ ਅੱਛੀ ਯਾਰ ਦਾ ਚੋਨਾ ਨਿਕਲਣਾ ਹੈ ਸੰਤ ਪੂਰਾ ਚਾਹੀਦਾ ਹੈ ਅਸੀਂ ਮਿਹਨਤ ਕੀਤੀ ਹੈ ਅਸੀਂ ਹੁਣ ਕੱਲ ਦਾ ਬੰਨ ਬੰਨ ਲੱਗਿਆ ਸਾਡੇ ਕੋਲ ਕਿਸੇ ਨੇ ਮਤਲਬ ਮੈਸੇਜ ਦਿੱਤਾ ਵੀ ਪਾਣੀ ਵਧ ਵਧਣਾ ਹੈ ਜਾਂ ਤੁਸੀਂ ਆਦਾ ਵਾਰ ਦਾ ਸਾਡੇ ਕੋਲ ਕਿਸੇ ਪੁੱਛੀ ਨਹੀਂ ਤੁਸੀਂ ਕਹਿੰਦੇ ਕਿ ਕਿਹੜੇ ਜ਼ਮੀਨਾਂ ਕੱਢੀਆਂ ਗਈਆਂ ਨੇ ਇਹਨਾਂ ਨਾਲ ਕੋਈ ਤਾਂ ਪੱਕਿਆ ਕੀਤਾ ਜਾਣਾ ਕਿ ਕਿਹੜਾ ਕਿ ਦਰਿਆ ਆਂਦਾ ਹੈ ਇਹਨੂੰ ਡੂੰਗਾ ਕੀਤਾ ਜਾਵੇ ਤਾਂ ਇਦਲੀ ਉਰਲੀ ਸਾਡੇ ਸਾਡਾ 5 6 ਫਟ ਬੰਨ ਵਧ ਜਾ ਜਾਵੇ ਫਿਰ ਸਾਡੀ ਬਈ ਤਗੀ ਇਨੀ ਤਨੀ ਗਈ ਨਹੀਂ ਤਾਂ ਮਾਨਕ ਚਲ ਹੋਣੇ ਨਾ ਕੱਚੇ ਜਮੀਨਾਂ ਕਰਤੇ ਹੜੇ ਫਿਰ ਵਟਾ ਵੀ ਕੱਚੇ ਆਈਆਂ ਨੇ ਵਟਾ ਕਰਤਾਂ ਦੇ ਨਾਲ ਤੁਹਾਡੀ ਪੱਕੀਆਂ ਨੇ ਉਹਨੇ ਫਿਰ ਨੇ ਕੱਚੇ ਕਰਤੇ ਉਹਨੇ ਫਿਰ ਵਟਾ ਲੈਣ ਆਵਣ ਪਹਿਲੇ ਹੱਦ ਜਮੀਨਾਂ ਪੱਕਾ ਕੀਤਾ ਜਾਣਾ ਸਿਆਂ ਨਾਲ ਸਾਡਾ ਡੂੰਗਾ ਕੀਤਾ ਜਾਵੇ ਤੇ ਸੜਕਾ ਸਾਡੇ ਵਧੀਆ ਬਣਨੇ ਚਾਹੀਦੇ ਨੇ ਤਾਂ ਵਟਾ ਪਾਵਾਂ ਤੇ ਨਹੀਂ ਤਾਂ ਸਾਰੇ 12 12-15 ਇਕੱਠਾ ਕਰਤੇ ਕੋਲ ਤੁਸੀਂ ਭਰਨਾ ਲਾਵਾਂਗੇ ਕੋਈ ਗਰੀ ਵੀ ਨਹੀਂ ਸਾਡੀ ਸੁਣਾਈ ਹੋਈ ਆ ਲੰਦ ਕਰੋੜਾ ਲੱਖ ਰੁਪਏ ਆਏ ਨੇ ਉਹ ਮਾੜ ਮਾੜ ਕੋਈ ਡਿਸਕਾਉਂਟ ਨਹੀਂ ਆਂਦੇ ਨੇ ਤੇ ਆਂਦੇ ਨੇ ਇੱਥੇ ਨਾ ਕੋਈ ਵਾਂਡ ਤਾਂ ਕੁਛ ਨਹੀਂ ਬੰਦਾ ਡੀਸੀ ਮੈਡਮ ਸਾਮਰਾਗਨ ਕਿਸ਼ਾ ਨਹੀਂ ਖਾਣੂ ਥਾਰ ਨਹੀਂ ਸਾਡੀ ਕਿਸੇ ਪੁੱਛੀ ਸਾਡੇ ਕੰਦਰ ਨੂੰ ਪਾਣੀ ਲੱਗ ਗਿਆ ਕੰਨਰ ਕੰਮਰੇ ਪਾੜ ਗਏ ਨੇ ਅਜੇ ਤੱਕ ਨਨੋ ਵੀ ਨਹੀਂ ਮਾਵਜਾ ਮਿਲਿਆ ਜੀ ਸਾਡੀ ਜਾਦੀ ਆ ਸਾਡੀ ਜਾਦੀ ਇੱਥੇ ਮੈਨੇਜਰ ਹੈ ਸਾਡੀ ਆ ਜਾਦੀ ਕੀ ਆ ਵੇਖ ਲਓ ਤੋੜ ਤੱਕ ਅਸੀਂ ਬੰਨ ਬੰਨੀ ਜਾਂਦੇ ਅਜੇ ਤੱਕ ਫਰਸ਼ਾਂ ਦਾ ਸਾਡਾ ਕੋ ਮੈਸੇਜ ਵੀ ਨਹੀਂ ਆਇਆ ਨਹੀਂ ਆ ਜੀ ਜੇ ਮਾਨਕ ਚਾ ਲਾ ਖਬਰ ਆਪਣੇ ਉੱਥੇ ਪਹੁੰਚਦੀ ਉਹ ਸਮਝਦੇ ਨੇ ਮਜ਼ਾਕ ਸਮਝਦੇ ਨੇ ਪੀ ਤਾਂ ਐਵੇਂ ਕਰਦੇ ਨੇ ਆ ਝੂਠ ਬੋਲਦੇ ਨੇ ਆਤ ਆਤ ਵੇਲਾ ਨਾਲ ਤੁਹਾਡੇ ਸਾਹਮਣੇ ਚੋਨਾ ਦਾ ਬੁਰਾ ਹਾਲ ਹੋ ਗਿਆ ਮਾਵਜਾ ਵਾਟ ਵਾ ਦਿੱਤਾ ਜਾਵੇ ਘੜਦ ਘੜ 70 80000 ਰੁਪਏ ਕਿਲੇ ਦਾ ਦਿੱਤਾ ਜਾਵੇ ਕੱਚੀ ਵਾਲੇ ਨੂੰ ਦਿੱਤਾ ਜਾਵੇ ਤੇ ਪੱਕੀ ਵਾਲੇ ਨੂੰ ਵੀ 45000 ਦਾ ਖਰਚਾ ਹੋ ਚੁੱਕਾ ਜੀ ਪਹਿਲਾਂ ਸਾਡੀ ਇਹ ਧੋਨੇ ਤੋਂ ਪਹਿਲਾਂ ਸਾਡੀ ਮੂੰਗੀ ਚ ਵੀ ਪਾਣੀ ਵੜ ਗਿਆ ਥੇ ਸਾਨੂੰ ਮੂੰਗੀ ਦਾ ਵੀ ਕੋਈ ਮਾਰਦ ਨਹੀਂ ਦਿੱਤਾ ਹਾਂ 40 ਦਿਨਾਂ ਹੋ ਗਏ 40 ਦਿਨਾਂ ਚਕੇ ਸਾਡੀ ਸਾਰ ਨਹੀਂ ਪੁੱਛੀ ਸਰਕਾਰ ਨੂੰ ਪਤਾ ਹੈ ਕੱਚੀਆਂ ਕਰਕੇ ਨਹੀਂ ਮਿਲਿਆ ਸਾਨੂੰ ਪੱਕੀਆਂ ਹੋਣੇ ਚਾਹੀਦੀਆਂ ਨੇ ਵਾਤ ਬਾਤ ਉਹਨਾਂ ਨੇ ਮਾਜਾ ਹਉਣ ਵੀ ਦਿੱਤਾ ਜਾਵੇ ਪੱਕੀਆਂ ਕਰ ਤੇ ਕੱਚੇ ਨਹੀਂ ਦਿੱਤਾ ਜਾਵੇ ਮਾਜਾ